ਲੋ ਆਖਰਕਾਰ ਤੜਕਸਾਰ ਕਿਸਾਨਾਂ ਦੇ ਵੱਲੋਂ ਘੇਰ ਲਿਆ ਭਗਵੰਤ ਮਾਨ ਦਾ ਐਮਐਲਏ। ਹਲਕਾ ਨਿਹਾਲ ਸਿੰਘ ਵਾਲਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਬਿਲਾਸਪੁਰ ਨੂੰ ਕਿਸਾਨਾਂ ਦੇ ਵੱਲੋਂ ਚਾਰੇ ਪਾਸੇ ਤੋਂ ਘੇਰਾ ਪਾ ਲਿਆ, ਤਾਂ ਉਹਨਾਂ ਦੇ ਜੋ ਸੁਰੱਖਿਆ ਕਰਮੀ ਸੀ ਉਹਨਾਂ ਨੇ ਜੱਫਾ ਪਾ ਕੇ ਕਿਸਾਨਾਂ ਨੂੰ ਫੜਿਆ। ਮਾਹੌਲ ਕਾਫੀ ਗਰਮ ਹੁੰਦਾ ਹੋਇਆ ਨਜ਼ਰ ਆਇਆ। ਤਾਂ ਆਖਰ ਕਿਸਾਨ ਸਵਾਲ ਕਰਦੇ ਨੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੋਂ, ਮੰਤਰੀਆਂ ਤੋਂ ਤੇ ਮੁੱਖ ਮੰਤਰੀ ਤੋਂ, ਪਰ ਸਵਾਲਾਂ ਦੇ ਜਵਾਬ ਦਿੱਤੇ ਬਿਨਾਂ ਜਦੋਂ ਜਾਂਦੇ ਨੇ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਮੰਤਰੀ, ਤਾਂ ਉਦੋਂ ਮਾਹੌਲ ਗਰਮ ਹੋ ਜਾਂਦਾ। ਤਾਂ ਪੂਰੀ ਵੀਡੀਓ ਤੁਹਾਨੂੰ ਦਿਖਾਉਂਦੇ ਆ ਕਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਨਾਲ ਜੋ ਵਿਵਹਾਰ ਹੋਇਆ, ਜੋ ਕਿਸਾਨ ਨਾਅਰੇਬਾਜ਼ੀ ਕਰ ਰਹੇ ਨੇ, ਟਰਾਲੀ ਚੋਰ ਦੇ ਨਾਅਰੇ ਲਗਾ ਰਹੇ ਨੇ। ਪੂਰੀ ਸੁਣਾਉਂਦੇ ਆ ਤੁਹਾਨੂੰ ਵੀਡੀਓ।
ਪੰਜਾਬ ਦੀ ਸਰਵਤ ਮੁਰਦਾਬਾਦ, ਪੰਜਾਬ ਦੇ ਜੱਟਾਂ ਦਾ ਰੇਸ਼ਨ ਚੋਰ ਮੁਰਦਾਬਾਦ, ਰੇਸ਼ਨ ਚੋਰ ਮੁਰਦਾਬਾਦ, ਟਰਾਲੀ ਚੋਰ ਮੁਰਦਾਬਾਦ, ਟਰਾਲੀ ਚੋਰ ਮੁਰਦਾਬਾਦ, ਟਰਾਲੀ ਚੋਰ ਮੁਰਦਾਬਾਦ, ਟਰਾਲੀ ਚੋਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪ੍ਰਸ਼ਾਸਨ ਮੁਰਦਾਬਾਦ, ਟਰਾਲੀ ਚੋਰ ਮੁਰਦਾਬਾਦ।
ਪੰਜਾਬ ਦੀ ਪ੍ਰਸ਼ਾਸਨ ਮੁਰਦਾਬਾਦ। ਪੰਜਾਬ ਦੇ ਜੱਟਾਂ ਦਾ ਰੇਸ਼ਨ ਚੋਰ ਮੁਰਦਾਬਾਦ, ਰੇਸ਼ਨ ਚੋਰ ਮੁਰਦਾਬਾਦ, ਟਰਾਲੀ ਚੋਰ ਮੁਰਦਾਬਾਦ, ਟਰਾਲੀ ਚੋਰ ਮੁਰਦਾਬਾਦ, ਟਰਾਲੀ ਚੋਰ ਮੁਰਦਾਬਾਦ, ਟਰਾਲੀ ਚੋਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪ੍ਰਸ਼ਾਸਨ ਮੁਰਦਾਬਾਦ, ਟਰਾਲੀ ਚੋਰ ਮੁਰਦਾਬਾਦ।
ਤਾਂ ਤੁਸੀਂ ਸੁਣਿਆ ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਮੋਗਾ ਦੇ ਹਲਕਾ ਨਿਹਾਲ ਸਿੰਘ ਵਾਲਾ ਤੋਂ ਵਿਧਾਇਕ ਬਿਲਾਸਪੁਰ ਦਾ ਜਿਹੜਾ ਘਿਰਾਓ ਕੀਤਾ ਜਾ ਰਿਹਾ ਸੀ। ਕਿਸਾਨ ਜਿਹੜੇ ਲਗਾਤਾਰ ਇਸ ਕਰਕੇ ਸਵਾਲ ਕਰ ਰਹੇ ਨੇ ਕਿਉਂਕਿ ਪੰਜਾਬ ਦੇ ਵਿੱਚ ਪੰਜਾਬ ਤੇ ਹਰਿਆਣਾ ਦੀਆਂ ਬਰੂਹਾਂ ਦੇ ਉੱਤੇ ਤੇਰਾਂ ਮਹੀਨੇ ਹੁਣ ਦੂਜਾ ਅੰਦੋਲਨ ਸ਼ੁਰੂ ਹੋਇਆ ਸੀ ਜੋ ਉਹ ਚੱਲਦਾ ਰਿਹਾ। ਤਾਂ ਤੇਰਾਂ ਮਹੀਨਿਆਂ ਤੋਂ ਬਾਅਦ ਪੰਜਾਬ ਦੇ ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ, ਕਿਸਾਨਾਂ ਦਾ ਅੰਦੋਲਨ ਖਤਮ ਕਰਾ ਦਿੱਤਾ ਜੋ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਚੱਲ ਰਿਹਾ ਸੀ। ਕਿਸਾਨ ਕਹਿੰਦੇ ਕਿ ਐਂ ਦੱਸੋ, ਤੁਸੀਂ ਇਹ ਮੋਰਚਾ ਖਤਮ ਕਰਾਇਆ, ਤੁਸੀਂ ਕਹਿੰਦੇ ਹੋ ਕਿ ਸੜਕਾਂ ਰੋਕੀਆਂ ਹੋਈਆਂ ਸੀ, ਸੜਕਾਂ ਤਾਂ ਹਰਿਆਣਾ ਦੇ ਪ੍ਰਸ਼ਾਸਨ ਨੇ ਰੋਕੀਆਂ ਹੋਈਆਂ ਸੀ, ਅਸੀਂ ਤਾਂ ਸਾਈਡ ਤੇ ਬੈਠੇ ਸੀ, ਸੜਕਾਂ ਤਾਂ ਕੰਧਾਂ ਕਰਕੇ ਹਰਿਆਣਾ ਨੇ ਰੋਕੀਆਂ ਸੀ। ਪਰ ਕਹਿੰਦੇ ਫਿਰ ਜਿਹੜੀਆਂ ਅਸੀਂ ਮੰਗਾਂ ਨੂੰ ਲੈ ਕੇ ਬੈਠੇ ਸੀ, ਉਹ ਮੰਗਾਂ ਦੇ ਤੁਸੀਂ ਦੱਸੋ ਕਿ ਇਹ ਗਲਤ ਨੇ, ਇਹ ਮੰਗਾਂ ਦੇ ਵਿੱਚ ਨਜਾਇਜ਼ ਕੀ ਆ? ਤਾਂ ਇਹ ਸਵਾਲ ਜਦੋਂ ਕਰਨ ਦੇ ਲਈ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਮੰਤਰੀਆਂ ਦੇ ਘਿਰਾਓ ਹੁੰਦੇ ਨੇ, ਜਵਾਬ ਮੰਗੇ ਜਾਂਦੇ ਨੇ ਤਾਂ ਜਵਾਬ ਨਹੀਂ ਆਉਂਦੇ, ਫਿਰ ਉਸ ਤੋਂ ਬਾਅਦ ਮਾਹੌਲ ਕਾਫੀ ਗਰਮਾ ਗਰਮੀ ਵਾਲਾ ਹੋ ਜਾਂਦਾ। ਹਰ ਦਿਨ ਇਹ ਅਜਿਹੀਆਂ ਹੀ ਤਸਵੀਰਾਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਨੇ। ਆਖਰ ਕਦੋਂ ਤੱਕ ਆਮ ਆਦਮੀ ਪਾਰਟੀ ਦਾ ਇਸ ਤਰੀਕੇ ਨਾਲ ਵਿਰੋਧ ਕੀਤਾ ਜਾਵੇਗਾ? ਇਹ ਤਸਵੀਰਾਂ ਦੇਖ ਕੇ ਤੁਹਾਨੂੰ ਉਹ ਤਸਵੀਰਾਂ ਜ਼ਰੂਰ ਯਾਦ ਆਉਂਦੀਆਂ ਹੋਣਗੀਆਂ ਜਦੋਂ ਪੰਜਾਬ ਦੇ ਪਿੰਡਾਂ ਦੇ ਵਿੱਚ ਪਹਿਲਾਂ ਬੀਜੇਪੀ ਦੇ ਲੀਡਰਾਂ ਦਾ ਵਿਰੋਧ ਕੀਤਾ ਜਾਂਦਾ ਸੀ, ਕਿਉਂਕਿ ਬੀਜੇਪੀ ਕੇਂਦਰ ਦੇ ਵਿੱਚ ਆ, ਕੇਂਦਰ ਦੇ ਜਿਹੜੇ ਜਿਹੜੇ ਕੇਂਦਰ ਦੇ ਨਾਲ ਮੰਗਾਂ ਨੇ ਕਿਸਾਨਾਂ ਦੀਆਂ, ਤਾਂ ਜਿਹੜੇ ਬੀਜੇਪੀ ਦੇ ਲੀਡਰ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਆਉਂਦੇ ਸੀ ਵਿਧਾਨ ਸਭਾ ਦੀਆਂ ਦੋ ਹਜ਼ਾਰ ਬਾਈ ਦੇ ਵਿੱਚ, ਤਾਂ ਉਸ ਵੇਲੇ ਇਹਨਾਂ ਲੀਡਰਾਂ ਦਾ ਵਿਰੋਧ ਕੀਤਾ ਜਾਂਦਾ ਸੀ। ਪਰ ਹੁਣ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਮੋਰਚਾ ਇਸ ਕਰਕੇ ਖੋਲ੍ਹਿਆ ਜਾ ਰਿਹਾ ਕਿਉਂਕਿ ਕਿਸਾਨ ਕਹਿ ਰਹੇ ਨੇ ਸਾਡੇ ਨਾਲ ਧੋਖਾ ਕੀਤਾ। ਤਾਂ ਇਸ ਵਿਰੋਧ ਦਾ ਅਸਰ ਦੋ ਹਜ਼ਾਰ ਸਤਾਈ ਦੇ ਵਿੱਚ ਕਿੰਨਾ ਪੈਂਦਾ, ਇਹ ਦੇਖਣ ਵਾਲੀ ਗੱਲ ਹੈ।